ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਅੱਜ ਦੀ ਜਿੰਨੀ ਵੀ ਕਲੈਕਸ਼ਨ ਰਹੂਗੀ ਵਿੰਟਰ ਕਲੈਕਸ਼ਨ ਦੇ, ਵਿੰਟਰ ਤੇ ਹੀ ਆ ਸਾਰੀ। ਪਿਓਰ ਪਸ਼ਮੀਨੇ ਦੇ ਸੂਟ ਨੇ। ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ, ਖਾਸ ਕਰ ਜਿਹੜੀਆਂ ਫੋਰਨ 'ਚ ਬੈਠੀਆਂ ਭੈਣਾਂ, ਉਹਨਾਂ ਨੂੰ ਇਹ ਸੀਗਾ ਕਿ ਪਸ਼ਮੀਨੇ ਦੇ ਸੂਟ ਹੋਣ ਪਰ ਪਾਏ ਹੋਣ ਲੁੱਕ ਵਾਈਜ਼ ਇੰਨੇ ਸੋਹਣੇ ਲੱਗਣ ਵੀ ਲੱਗੇ ਨਾ ਹਨਾ ਵੀ ਆਪਾਂ ਪਸ਼ਮੀਨਾ ਵੀਅਰ ਕੀਤਾ ਹੋਇਆ ਵਾ। ਤੇ ਬਹੁਤ ਹੀ ਸੋਹਣੇ ਗ੍ਰੇਸਫੁੱਲ ਸਾਰੇ ਬ੍ਰਾਂਡ ਦੇ ਆਪਣੇ ਕੋਲ ਇਹ ਆਏ ਨੇ ਹਨਾ, ਜਾਣੀ ਕਿ ਹਜੇ ਮੇਰੇ ਕੋਲ ਸਿਰਫ 5 ਸੂਟ ਆਏ ਨੇ ਤੇ ਇਹ ਦੋ ਦੋ ਸੈੱਟ ਸੀਗੇ, ਪਰ ਇਹ 2 ਦਿਨਾਂ 'ਚ ਜਾਣੀ ਕਿ ਖੁੱਲਣ ਸਾਰ ਵਿਕਣ ਵਾਲੀ ਚੀਜ਼ ਨਹੀਂ, ਇੱਕ ਹੁੰਦੀ ਉਦਾਂ ਦੀ ਚੀਜ਼ ਆ, ਜਾਣੀ ਕਿ ਜਿਹੜਾ ਵੀ ਦੇਖ ਰਿਹਾ ਇੰਨਾ ਜ਼ਿਆਦਾ ਲਾਈਕ ਕਰ ਰਿਹਾ ਇਹਨੂੰ। ਤੇ ਰਸ਼ੀਆ ਬ੍ਰਾਂਡ ਦੀ ਆ, ਬਹੁਤ ਸੋਹਣੀ ਕਲੈਕਸ਼ਨ ਆ, ਬਿਲਕੁਲ ਲਾਈਟ weight pashmina ਰਹੂਗਾ, ਕੋਈ ਬੁਰ ਨਹੀਂ ਹੋਣਾ, ਕੋਈ ਸ਼ਰਿੰਕਿੰਗ ਨਹੀਂ ਹੋਣੀ, ਪਾਈ ਹੋਈ ਵੀ ਇੰਨੀ ਸੋਹਣੀ ਪ੍ਰਿੰਟਿੰਗ ਲੱਗੂਗੀ, ਜਾਣੀ ਕਿ ਬਹੁਤ ਹੀ ਗ੍ਰੇਸਫੁਲ ਸੂਟ ਨੇ। ਤੇ ਇਹਨਾਂ ਵਿੱਚ ਜਿਹੜੇ ਮੇਰੇ ਕੋਲ ਹੁਣ ਸੂਟ ਨੇ ਇਹ ਮੈਂ ਤੁਹਾਨੂੰ ਸ਼ੋਅ ਕਰਨ ਲੱਗੀ ਆ। ਜਿਹੜਾ ਵੀ ਸੂਟ ਪਸੰਦ ਆਇਆ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਪਰ ਇਹ ਮੇਰੇ ਕੋਲ 5 ਹੀ ਪੀਸ ਨੇ, ਨਾਲ ਦੀ ਨਾਲ ਸਟਾਕ ਆਪਾਂ ਹੋਰ ਇਹਦਾ ਮੰਗਵਾਇਆ, ਆਰਡਰ ਕੀਤਾ ਹੋਇਆ ਵਾ, ਤੇ ਜਦ ਤੱਕ ਆ ਗਿਆ ਤਾਂ ਹੋਰ ਭੈਣਾਂ ਨੂੰ ਵੀ ਮਿਲ ਜਾਣਗੇ, ਤੇ ਨਹੀਂ ਤਾਂ ਜਿਹੜੀਆਂ ਭੈਣਾਂ ਨੂੰ ਮਿਲਣਗੇ, ਜਾਣੀ ਕਿ ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣਗੇ ਉਹਨਾਂ ਤੱਕ ਤਾਂ ਇਹ ਪਹੁੰਚਣਗੇ ਹੀ ਪਹੁੰਚਣਗੇ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਿਲਕੁਲ ਹੀ ਲਾਈਟ weight pashmina ਵਾ, ਪਿਓਰ ਜਿਹੜਾ ਨਿੱਘਾ ਹੁੰਦਾ ਪੂਰਾ। ਇੱਕ ਤਾਂ ਅਲਪਾਈਨ ਪਸ਼ਮੀਨਾ ਕਹਿ ਦਿੰਦੇ, ਅਲਪਾਈਨ ਨੂੰ ਵੀ ਪਸ਼ਮੀਨਾ ਕਹਿ ਕੇ ਹੀ ਸੇਲ ਹੋ ਰਹੀ ਆ, ਬਟ ਇਹ ਅਲਪਾਈਨ ਨਹੀਂ ਹੈਗੀ, ਪਿਓਰ ਪਸ਼ਮੀਨੇ ਦੇ ਉੱਪਰ ਆ। ਤੁਹਾਡੇ ਹੱਥਾਂ ਤੱਕ ਪਹੁੰਚਣਾ, ਤੁਹਾਨੂੰ ਪਤਾ ਲੱਗ ਜੂਗਾ। ਇੰਨਾ ਸੋਹਣਾ ਫੈਬਰਿਕ ਆ ਤੇ ਨਾਲ ਸ਼ਾਲ ਨਹੀਂ ਹੈਗੇ, ਦੁਪੱਟੇ ਨੇ, ਕਿਉਂਕਿ ਜਿਹੜੇ ਫੋਰਨ ਚ ਭੈਣਾਂ ਬੈਠੀਆਂ ਉਹ ਦੁਪੱਟੇ ਹੀ ਲਾਈਕ ਕਰਦੀਆਂ ਨੇ, ਸ਼ਾਲ ਨੂੰ ਲਾਈਕ ਨਹੀਂ ਕਰਦੀਆਂ। ਨਾਲ ਬਹੁਤ ਸੋਹਣੇ ਸਾਰੇ ਡਿਜੀਟਲ ਮਸਲੀਨ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਇਸ ਲਈ ਜਿਹੜਾ ਵੀ ਸੂਟ ਪਸੰਦ ਆਇਆ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਹਨਾ ਬੁੱਕ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਸੁਪਰ ਡੂਪਰ ਹਿੱਟ ਇਹ ਆਈਟਮ ਆ, ਬਹੁਤ ਸੋਹਣੀ ਕਲੈਕਸ਼ਨ ਆ। ਪੂਰਾ ਸਟਾਕ ਆਪਣੇ ਕੋਲ ਅਵੇਲੇਬਲ ਹੋ ਜੂ ਬਸ 2 ਤੋਂ 4 ਦਿਨਾਂ ਦੇ ਵਿੱਚ ਵਿੱਚ। ਜਿਹੜੀਆਂ ਭੈਣਾਂ ਨੇ ਸ਼ਾਪ ਦੇ ਉੱਪਰ ਆ ਕੇ ਲੈਣਾ, ਸ਼ਾਪ ਦੇ ਉੱਪਰ ਵੀ ਆ ਕੇ ਲੈ ਸਕਦੇ ਹੋ। ਪਰ ਇਹਨਾਂ ਲਈ ਪਰਸਨਲੀ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ, ਇਸ ਲਈ ਜਿੰਨੇ ਸੂਟ ਵੀ ਅਵੇਲੇਬਲ ਹੈਗੇ ਨੇ ਉਹਨਾਂ ਦੀ ਮੈਂ ਵੀਡੀਓ ਇੱਕ ਛੋਟੀ ਜਿਹੀ ਲੈ ਕੇ ਆਈ ਹਾਂ। ਸੋ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਇਹਨਾਂ ਦਾ ਕਰ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਇਹਦਾ ਪਹਿਲਾ ਸੂਟ ਇਹ ਵਾਲੇ ਪ੍ਰਿੰਟ ਦੇ ਵਿੱਚ ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਕੋਈ ਵੀ ਅਦਰ ਕਲਰ ਚਾਰਟ ਨਹੀਂ ਹੈਗਾ ਜੀ, ਕੱਲਾ ਪੀਸ ਆ। ਇਹ ਲਾਈਟ ਜਿਹਾ ਪੀਚ ਪਰਪਲ ਜਿਹੀ ਟੋਨ ਆ, ਪੀਚ ਵੀ ਨਹੀਂ ਪ੍ਰੋਪਰ ਹੈਗਾ, ਗਾਜਰੀ ਟੋਨ ਕਹਿ ਸਕਦੇ ਆ, ਗਾਜਰੀ ਜਿਹੀ ਟੋਨ ਦੇ ਉੱਪਰ ਆ। ਬਹੁਤ ਸੋਹਣੀ ਪ੍ਰਿੰਟਿੰਗ ਆ, ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਆ, ਬਹੁਤ ਹੀ ਸੋਹਣੀ।
ਇਹਦੇ ਵਿੱਚ ਸ਼ਿਮਰ ਦਾ ਸਾਰਾ ਟੱਚ ਦਿੱਤਾ, ਪਰ ਐਂ ਵੀ ਨਹੀਂ ਹੈਗਾ ਵੀ ਜੇ ਸ਼ਿਮਰ ਦਾ ਟੱਚ ਦਿੱਤਾ ਕਈ ਭੈਣਾਂ ਕਹਿਣਗੀਆਂ ਪਤਾ ਨਹੀਂ ਬਾਹਲਾ ਹੀ ਚਮਕਦਾ ਹੋਣਾ ਹਨਾ, ਜਾਂ ਉਹ ਬਿਲਕੁਲ ਵੀ ਨਹੀਂ, ਬਿਲਕੁਲ ਹੀ ਮਿੱਠੀ ਮਿੱਠੀ ਜਿਹੀ ਚਮਕ ਆ ਇਹਦੇ ਵਿੱਚ, ਜੰਮਾ ਹੀ ਲਾਈਟ weight ਜਿਹੀ ਚਮਕ ਆ ਸ਼ਿਮਰ, ਕਿਉਂਕਿ ਪਿਓਰ ਵਿਸਕੋਸ ਦਾ ਫੈਬਰਿਕ ਲੱਗਿਆ ਹੋਇਆ, ਸਾਰਾ ਵਿਸਕੋਸ ਦੀ ਸਾਰੀ ਕੁਆਲਿਟੀ ਆ, ਪੂਰਾ ਨਿੱਘਾ ਫੈਬਰਿਕ ਆ। ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਵਿਦ ਲਾਈਨਿੰਗ ਵੀ ਬਣਾ ਸਕਦੇ ਹੋ। ਕੋਈ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਵੀ ਜੇ ਤੁਸੀਂ ਲਗਾਉਣੀ ਹੈ, ਨਹੀਂ ਲਗਾਉਣੀ। ਜਿਹੜੀਆਂ ਭੈਣਾਂ ਸਕਿਪ ਕਰਨਾ ਚਾਹੁੰਦੀਆਂ, ਜਿਹੜੀਆਂ ਲਗਾਉਣਾ ਚਾਹੁੰਦੀਆਂ ਤਾਂ ਜ਼ਰੂਰ ਲਗਾਇਓ, ਕਿਉਂਕਿ ਸੂਟਾਂ ਦੀ ਗ੍ਰੇਸ ਬਹੁਤ ਸੋਹਣੀ ਆਉਂਦੀ ਹੈ ਲਾਈਨਿੰਗ ਦੇ ਨਾਲ ਹਨਾ। ਤੇ ਦੇਖੋ ਕਿੰਨਾ ਸੋਹਣਾ, ਜਾਣੀ ਕਿ ਬਹੁਤ ਸੋਹਣਾ ਕਲਰ ਆ, ਗਾਜਰੀ ਕਹਿ ਸਕਦੇ ਹੋ ਜਾਂ ਪਿਆਜੀ ਜਿਹਾ ਸ਼ੇਡ, ਮਿਕਸ ਜਿਹਾ ਕਲਰ ਆ, ਅਲੱਗ ਜਿਹਦਾ ਡਿਫਰੈਂਟ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਆ, ਬ੍ਰਾਂਡ ਦਾ ਆਰਟੀਕਲ ਆ, 100% ਜਾਣੀ ਕਿ ਹੱਥ 'ਚ ਖੁੱਲੂਗਾ ਨਾ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇੰਨਾ ਸੋਹਣਾ ਇਹਦਾ ਫੈਬਰਿਕ ਆ। ਆ ਲਓ ਜੀ, ਨਾਲ ਇਹਦੇ ਜਿਹੜੇ ਦੁਪੱਟੇ ਲੱਗੇ ਆ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਆ। ਦੇਖੋ ਕਿੰਨੇ ਸੋਹਣੇ ਡਿਜੀਟਲ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਹੀ ਸੋਹਣੇ ਲਾਈਟ weight, ਬਿਲਕੁਲ ਹੀ ਪਿਆਰੇ ਜਿਹੇ। ਸਭ ਤੋਂ ਜ਼ਿਆਦਾ ਭੈਣਾਂ ਦੀ ਪਸੰਦ ਆ ਮਸਲੀਨ ਦਾ ਇਹ ਦੁਪੱਟਾ। ਗਰਮੀਆਂ ਵਿੱਚ ਵੀ ਸਭ ਤੋਂ ਬੈਸਟ ਸੈਲਿੰਗ ਰਹੀ ਆ, ਇਸ ਟਾਈਮ ਵੀ ਮਸਲੀਨ ਦੇ ਦੁਪੱਟਿਆਂ ਨਾਲ ਇਸੇ ਲਈ ਲੈ ਕੇ ਆ ਰਹੇ ਆ ਕਿਉਂਕਿ ਹੱਦ ਤੋਂ ਵੱਧ ਭੈਣਾਂ ਇਹਨਾਂ ਨੂੰ ਲਾਈਕ ਕਰਦੀਆਂ। ਸਿਰ ਤੇ ਰੁਕਦੇ ਨੇ, ਖੁੱਲੇ ਡੁੱਲੇ ਨੇ, ਵਧੀਆ ਬੁੱਕਲ ਵੱਜਦੀ ਆ, ਬਹੁਤ ਸੋਹਣਾ ਪ੍ਰਿੰਟ ਆ ਤੇ ਬਹੁਤ ਹੀ ਸੋਹਣਾ ਨਾਲ ਦੁਪੱਟਾ ਲੱਗਿਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਫਟਾਫਟ ਕਰ ਦਿਓ WhatsApp ਤਾਂ ਕਿ ਫਟਾਫਟ ਤੁਹਾਡੇ ਘਰ ਤੱਕ ਇਹ ਸੂਟ ਪਹੁੰਚ ਸਕਣ। ਆ ਲਓ ਜੀ, ਇੱਕ ਵੀ ਕਲਰ ਛੱਡਣ ਵਾਲਾ ਨਹੀਂ, ਨਾ ਹੀ ਕੋਈ ਕਲਰ ਇਦਾਂ ਦਾ ਵੀ ਹਾਂਜੀ ਇਹ ਵਧੀਆ ਨਹੀਂ ਲੱਗ ਰਿਹਾ। ਇੱਕ ਤੋਂ ਇੱਕ ਕਲਰ ਆ, ਸਾਰੇ ਵਧੀਆ ਹਨਾ, ਮੌਸਮ ਦੇ ਹਿਸਾਬ ਦੇ ਨਾਲ ਇਹ ਸਾਰੇ ਆਏ ਨੇ ਚਾਰਟ, ਇਹਦੇ ਵਿੱਚ ਕੋਈ ਵੀ ਇਦਾਂ ਨਹੀਂ ਹੈਗਾ। ਆ ਲਓ ਜੀ, ਇਹ ਹੈਗਾ ਪਰਪਲ ਟੋਨ ਦੇ ਉੱਪਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ, ਬਿਲਕੁਲ ਸੇਮ ਫੈਬਰਿਕ ਸੇਮ ਬ੍ਰਾਂਡ। ਇਹਦੇ ਵਿੱਚ ਨੈਕਸਟ ਪ੍ਰਿੰਟ ਇਹ ਵਾਲਾ ਪੂਰਾ ਵਧੀਆ, ਬਿਲਕੁਲ ਹੀ ਲਾਈਟ weight, ਆਏਂ ਨਹੀਂ ਲੱਗੂ ਵੀ ਤੁਹਾਨੂੰ ਭਾਰਾ ਭਾਰਾ ਮੋਟਾ ਜਿਹਾ ਕੱਪੜਾ ਹਨਾ ਪਾਇਆ ਹੋਇਆ ਵਾ, ਬਿਲਕੁਲ ਵੀ ਫੀਲ ਨਹੀਂ ਹੋਣਾ। ਇਹੀ ਇਹਨਾਂ ਬ੍ਰਾਂਡਸ ਦੀ ਸਭ ਤੋਂ ਜ਼ਿਆਦਾ ਖਾਸੀਅਤ ਇਹੀ ਆ ਵੀ ਚੀਜ਼ ਬੈਸਟ ਤੋਂ ਬੈਸਟ ਦੇਣਗੇ, ਤੁਹਾਡੇ ਲਈ ਲੈ ਕੇ ਆਉਣਗੇ ਜਿਹੜੀ ਤੁਹਾਨੂੰ ਹਾਂਜੀ ਤੁਹਾਡੇ ਪੈਸੇ ਲਾਈ ਵੀ ਰਾਸ ਹੋ ਜਾਣ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਈ ਆ, ਬਹੁਤ ਹੀ ਸੋਹਣੀ ਕਲੈਕਸ਼ਨ ਆ ਤੇ ਪ੍ਰਾਈਸ ਹਰੇਕ ਵਾਰ ਹਰ ਵੀਡੀਓ ਦੇ ਵਿੱਚ ਮੈਂਸ਼ਨ ਹੁੰਦਾ, ਬਸ ਜਿਹੜੀਆਂ ਭੈਣਾਂ ਸਕਿਪ ਕਰਕੇ ਵੀਡੀਓ ਨੂੰ ਦੇਖਦੀਆਂ ਨੇ ਉਹਨਾਂ ਕੋਲੋਂ ਪ੍ਰਾਈਸ ਮਿਸ ਹੋ ਜਾਂਦਾ, ਨਹੀਂ ਤਾਂ ਮੇਰੀ ਹਰ ਵੀਡੀਓ ਦੇ ਵਿੱਚ ਪ੍ਰਾਈਸ ਪਾਇਆ ਹੁੰਦਾ, ਇਹ ਨਹੀਂ ਹੁੰਦਾ ਕਿ ਅਸੀਂ ਪ੍ਰਾਈਸ ਪਾਉਂਦੇ ਨਹੀਂ। ਫਿਰ ਭੈਣਾਂ ਅਲੱਗ-ਅਲੱਗ ਮੈਸੇਜ ਕਰਦੀਆਂ ਨੇ, ਹਾਂਜੀ ਦੀਦੀ ਆਹ ਕਿੰਨੇ ਦਾ। ਹਾਂਜੀ ਵਰਕ ਵਾਲੇ ਸੂਟਾਂ ਦਾ ਆਪਾਂ ਨਹੀਂ ਪਾਉਂਦੇ ਕਿਉਂਕਿ ਉਹ ਕੱਪੜੇ ਦੇ ਹਿਸਾਬ ਦੇ ਨਾਲ ਤੁਹਾਨੂੰ ਰੇਟ ਦੱਸੀਦਾ, ਜਿੱਦਾਂ ਦਾ ਤੁਸੀਂ ਫੈਬਰਿਕ ਲਗਵਾਉਣਾ ਵਾ।
ਪਰ ਜਿਹੜੇ ਇਹ ਵਾਲੇ ਸੂਟ ਆਉਂਦੇ ਨੇ, ਇਹਨਾਂ ਦੇ ਹਰ ਸੂਟ ਦਾ ਪ੍ਰਾਈਸ ਸਕਰੀਨ ਤੇ ਮੈਂਸ਼ਨ ਹੁੰਦਾ, ਸੋ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਦੇਖੋ ਕਿੰਨਾ ਸੋਹਣਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ, ਨਾਲ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਤੇ ਬਹੁਤ ਹੀ ਸੋਹਣਾ ਨਾਲ ਸੂਟ ਆ। ਸੋ ਜਿਹੜਾ ਵੀ ਸੂਟ ਪਸੰਦ ਆ ਰਿਹਾ, ਬਸ ਲੈ ਲਓ ਸਕਰੀਨਸ਼ਾਟ। ਪੰਜ ਪੀਸ ਨੇ ਆਪਣੇ ਕੋਲ, ਇਹ ਪੰਜੇ ਦੇ ਪੰਜੇ ਸੁਪਰ ਹਿੱਟ ਨੇ। ਇਹਦੇ ਵਿੱਚ ਨੇ ਹੁਣ ਚਾਰ ਕਲਰ, ਇਹ ਨਿਊ ਸੈੱਟ ਐਡ ਆਨ ਹੋਇਆ ਵਾ। ਆ ਲਓ ਜੀ, ਨੈਕਸਟ ਕਲਰ ਦੇਖ ਲਓ, ਬਹੁਤ ਸੋਹਣਾ ਇਹ ਵੀ। ਇਹ ਗ੍ਰੀਨ ਜੇ ਕਲਰ ਦੀ ਟੋਨ ਹੈ ਇਹਦੇ ਵਿੱਚ, ਗ੍ਰੀਨ ਕਲਰ ਦੇ ਉੱਪਰ ਆ ਇਹ। ਪ੍ਰੋਪਰ ਕਲਰ ਤੁਹਾਨੂੰ ਜਿਹੜੇ ਵੀਡੀਓ 'ਚ ਦਿਖ ਰਹੇ ਨੇ, ਪ੍ਰੋਪਰ ਕਲਰ ਨੇ। ਇਹਨਾਂ ਵਿੱਚ ਕੁਝ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਵੀਡੀਓ 'ਚ ਲਾਈਟ ਦਿਖੇ ਜਾਂ ਡਾਰਕ ਮਿਲੂਗਾ, ਡਾਰਕ ਦਿਖਿਆ ਤਾਂ ਲਾਈਟ ਆਊਗਾ। ਨਹੀਂ ਜੀ, ਪ੍ਰੋਪਰ ਵੀਡੀਓ ਕਲਰ ਪ੍ਰੋਪਰ ਆ ਰਹੇ ਨੇ। ਸੋ ਨਾਲ ਇਹਦੇ ਸੇਮ ਹੈਗਾ ਮਸਲੀਨ ਦਾ ਹੀ ਦੁਪੱਟਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਜਿਹੜਾ ਕਲਰ ਤੁਹਾਨੂੰ ਪਿਆਰਾ ਲੱਗ ਲਿਆ, ਫਟਾਫਟ ਸਕਰੀਨਸ਼ਾਟ ਲੈ ਲਓ ਤੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਇਹਦੇ ਉੱਪਰ ਹੀ ਮੈਸੇਜ ਕਰਿਓ। ਇੰਨੀ ਕੁ ਮੇਰੀ ਰਿਕੁਐਸਟ ਆ, ਕਾਲਸ ਨਾ ਕਰੋ। ਮੇਰੀ ਹੱਥ ਬੰਨ੍ਹ ਕੇ ਭੈਣਾਂ ਨੂੰ ਰਿਕੁਐਸਟ ਆ ਕਿ ਸ਼ਾਮ ਨੂੰ ਵੀ ਹਨਾ, ਹੱਦ ਤੋਂ ਹੁਣ ਕਾਫੀ ਤੁਹਾਨੂੰ ਵੀ ਪਤਾ ਦਿਨਾਂ ਦਾ ਬਹੁਤ ਫਰਕ ਪੈ ਗਿਆ, ਸੋ ਬਹੁਤ ਛੇਤੀ ਸਾਰਾ ਕੰਮ ਉਹ ਫਿਨਿਸ਼ ਹੋ ਜਾਂਦਾ, ਤਾਂ ਕਾਲਸ ਕੋਸ਼ਿਸ਼ ਕਰਿਆ ਕਰੋ ਵੌਇਸ ਮੈਸੇਜ ਛੱਡ ਕੇ ਆਪਣੀ ਜੋ ਵੀ ਹਨਾ ਤੁਹਾਡੀ ਰਿਕੁਆਇਰ ਆ, ਮੈਨੂੰ ਦੱਸ ਦਿਆ ਕਰੋ। ਕੋਸ਼ਿਸ਼ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਤੁਹਾਨੂੰ ਮੈਸੇਜ ਕਰ ਸਕਾਂ। ਕਈ ਭੈਣਾਂ ਤਾਂ ਕਹਿ ਦਿੰਦੀਆਂ ਨੇ, ਤੁਸੀਂ ਤਾਂ ਕਿੰਨਾ ਕਿੰਨਾ ਟਾਈਮ ਮੈਸੇਜ ਹੀ ਨਹੀਂ ਦੇਖਦੇ। ਹਰ ਟਾਈਮ ਭੈਣਾਂ ਫੋਨ ਵੀ ਨਹੀਂ ਹੁੰਦਾ ਹੱਥ 'ਚ ਨਾ, ਹਰ ਟਾਈਮ ਮੈਂ ਸ਼ਾਪ ਤੇ ਵੀ ਨਹੀਂ ਹੁੰਦੀ, ਹਰ ਟਾਈਮ ਮੈਂ ਘਰ 'ਚ ਵੀ ਨਹੀਂ ਹੁੰਦੀ, ਤੇ ਕਦੇ ਸ਼ਾਪ ਤੇ ਹੁੰਦੀ ਆ, ਕਦੇ ਘਰੇ ਹੁੰਦੀ ਆ, ਕਦੇ ਫੋਨ ਤੇ ਮੈਸੇਜ ਅਟੈਂਡ ਕਰ ਰਹੀ ਹੁੰਦੀ ਆ, ਕਦੇ ਕੋਰੀਅਰ ਲਾ ਰਹੀ ਹੁੰਦੀ ਆ। ਅਲੱਗ-ਅਲੱਗ ਕੰਮ ਹਰ ਟਾਈਮ ਚੱਲਦੇ ਰਹਿੰਦੇ ਨੇ, ਸੋ ਮੇਰੀ ਪ੍ਰੋਬਲਮ ਨੂੰ ਵੀ ਸਮਝਿਆ ਕਰੋ ਤੁਸੀਂ। ਆ ਲਓ ਜੀ, ਇਹ ਹੈਗਾ ਬਲੂ ਕਲਰ, ਬਲੂ ਕਲਰ ਦੇ ਉੱਪਰ ਆ ਇਹ। ਨਾਲ ਇਹਦੇ ਵੀ ਸੇਮ ਆਊਗਾ ਮਸਲੀਨ ਦਾ ਹੀ ਦੁਪੱਟਾ, ਬਹੁਤ ਹੀ ਪਿਆਰਾ ਵਿਸਕੋਸ ਮਸਲੀਨ ਦਾ। ਪ੍ਰਿੰਟਿੰਗ ਬਹੁਤ ਸੋਹਣੀ ਆ, ਸੁਪਰ ਹਿੱਟ ਪ੍ਰਿੰਟਿੰਗ ਆ, ਫੋਇਲ ਜੀ ਡਿਜੀਟਲ ਆ। ਫਲਾਵਰ ਤਾਂ ਹੈਗੇ ਵਿੱਚ, ਸਾਰੇ ਵਿੱਚ ਡਿਜੀਟਲ ਪ੍ਰਿੰਟਿੰਗ ਵੀ ਹੋਈ ਹੋਈ ਆ। ਸਾਰੇ ਸੂਟ ਦੇ ਵਿੱਚ ਡਿਜੀਟਲ ਪ੍ਰਿੰਟਿੰਗ ਤੇ ਉੱਪਰੋਂ ਉੱਠ ਕੇ ਫਲਾਵਰਸ ਅਲੱਗ ਤੋਂ ਆ ਰਹੇ ਨੇ। ਬਹੁਤ ਹੀ ਸੋਹਣੇ ਪ੍ਰਿੰਟ ਨੇ ਤੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਜਿਹੜੀਆਂ ਭੈਣਾਂ ਨੇ ਵੀ ਇਹ ਸੂਟ ਲੈਣੇ ਨੇ। ਆ ਲਓ, ਇਹ ਹੈਗਾ ਵਾ ਮਹਿੰਦੀਆ ਜਿਹਾ ਸ਼ੇਡ। ਹਲੋ, ਪ੍ਰੋਪਰ ਸ਼ੇਡ ਤੁਹਾਨੂੰ ਆ ਰਿਹਾ, ਜਿਵੇਂ ਬੋਟਲ ਗ੍ਰੀਨ ਜਾਂ ਮਹਿੰਦੀਆ ਸ਼ੇਡ ਇਦਾਂ ਕਹਿ ਸਕਦੇ ਆ। ਪ੍ਰੋਪਰ ਕਲਰ ਜਿਹੜਾ ਕੈਮਰੇ 'ਚ ਆ ਰਿਹਾ, ਉਦਾਂ ਦਾ ਹੀ ਇਹਦਾ ਸੇਮ ਕਲਰ ਆ। ਬਹੁਤ ਸੋਹਣੇ ਕਲਰ ਚਾਰਟਾਂ ਦੇ ਉੱਪਰ ਇਹ ਵਾਲੇ ਡਿਜ਼ਾਈਨ ਆਇਆ ਵਾ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ। ਆ ਲਓ, ਨਾਲ ਇਹਦੇ ਸੇਮ ਆਊਗਾ ਦੁਪੱਟਾ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਕੱਪੜੇ ਬਾਰੇ ਤਾਂ ਤੁਸੀਂ ਸੋਚਿਓ ਹੀ ਨਾ ਕਿ ਕਿੱਦਾਂ ਦਾ ਨਿਕਲੂਗਾ, ਕਿ ਕੀ ਸੋਚਾਂਗੇ। ਰਿਪੀਟ ਤੁਹਾਡੇ ਆਰਡਰ ਆਉਣਗੇ ਇਸੇ ਫੈਬਰਿਕ ਦੇ ਲਈ। ਜੇ ਤੁਸੀਂ ਪਾ ਕੇ ਵੀ ਜਾਓਗੇ ਤਾਂ ਤੁਹਾਨੂੰ ਹੋਰ ਵੀ ਭੈਣਾਂ ਕਹਿਣਗੀਆਂ ਕਿ ਹਾਂਜੀ, ਕਿੱਥੋਂ ਮੰਗਾਇਆ ਤੇ ਸਾਨੂੰ ਵੀ ਮੰਗਵਾ ਕੇ ਦਿਓ। ਤੇ ਬਾਕੀ ਮਾਰਕੀਟ ਦਾ ਪ੍ਰਾਈਸ ਟਰਾਈ ਕਰਕੇ ਉਸ ਤੋਂ ਬਾਅਦ ਵੀ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ। ਪਿਓਰ ਵਿਸਕੋਸ ਪਸ਼ਮੀਨੇ ਦੇ ਉੱਪਰ ਆ, ਪੂਰਾ ਵਧੀਆ ਗਰਮ ਸੂਟ ਨੇ ਇਹ, ਪੂਰੇ ਡਿਜੀਟਲ ਸ਼ਿਮਰ ਦੇ ਟੱਚ ਦੇ ਨਾਲ ਰਸ਼ੀਆ ਬ੍ਰਾਂਡ ਦੇ ਨੇ। ਸੋ ਜਿਹੜੀਆਂ ਵੀ ਭੈਣਾਂ ਨੇ ਆਰਡਰ ਕਰਨੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।